ਵੇ ਤੂੰ ਵੀ ਮੇਰੇ ਵਾਂਗੂ ਰੋਣਾ ਰੋਕੀ ਫਿਰਦਾ, ਤੂੰ ਵੀ ਮੇਰੇ ਵਾਂਗੂ ਰੋਣਾ।
ਆਹ ਦੇਖ ਲਓ ਦੋਸਤੋ, ਨਹੀਂ ਦੇਖ ਹੁੰਦਾ ਪਰਦੇਸੀਆਂ ਦਾ ਦਰਦ, ਜਿੱਥੇ ਕਿ ਦੋਸਤੋ ਮੁੰਡੇ ਦਾ ਆਇਆ ਵੀਜ਼ਾ ਤੇ ਜਦੋਂ ਮੁੰਡਾ ਜਹਾਜ਼ ਚੜ੍ਹਨ ਦੇ ਲਈ ਦਿੱਲੀ ਨੂੰ ਜਾ ਰਿਹਾ ਸੀ ਤਾਂ ਘਰ ਦੇ ਅੱਗੇ ਜਦੋਂ ਆਖਰੀ ਵਾਰ ਆਪਣੇ ਪਰਿਵਾਰ ਨੂੰ ਮਿਲਿਆ ਤਾਂ ਮੁੰਡੇ ਦੀ ਭੈਣ ਜੋ ਕਿ ਆਪਣੇ ਭਰਾ ਦੇ ਗਲ ਲੱਗ ਕੇ ਬੇਹੱਦ ਰੋਈ। ਜਿੱਥੇ ਕਿ ਦੋਸਤੋ ਦੇਖਿਆ ਜਾਵੇ ਕਿ ਇਹ ਪਰਦੇਸੀਆਂ ਦਾ ਦਰਦ ਹਰੇਕ ਬੰਦੇ ਨੂੰ ਸੋਚਣ ਦੇ ਲਈ ਬੇਹੱਦ ਮਜਬੂਰ ਕਰ ਦਿੰਦਾ ਹੈ। ਬੇਸ਼ੱਕ ਦੋਸਤੋ ਅੱਜ ਦੇ ਸਮੇਂ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਜਾਣਾ ਪੰਜਾਬੀਆਂ ਦੀ ਇੱਕ ਮਜਬੂਰੀ ਬਣ ਗਈ ਹੈ, ਪਰ ਜੋ ਰੂਹਾਂ ਦੇ ਰਿਸ਼ਤੇ ਵੱਖ ਹੁੰਦੇ ਹਨ ਤਾਂ ਸੋ ਪਰਿਵਾਰ ਉੱਤੇ ਕੀ ਬੀਤਦੀ ਹੈ ਤਾਂ ਉਹੀ ਜਾਣਦੇ ਹਨ। ਜਿੱਥੇ ਕਿ ਦੇਖੀਏ ਕਿ ਅੱਜ ਦੇ ਸਮੇਂ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਜਾ ਰਹੀ ਪੰਜਾਬ ਦੀ ਨਵੀਂ ਜਨਰੇਸ਼ਨ ਜੋ ਕਿ ਆਉਣ ਵਾਲਾ ਪੰਜਾਬ ਦੇ ਲਈ ਬੇਹੱਦ ਭਾਵੁਕ ਹੈ। ਕਿ ਦੋਸਤੋ ਤੁਸੀਂ ਵਿਦੇਸ਼ ਜਾਣਾ ਚਾਹੁੰਦੇ ਹੋ ਜਾਂ ਨਹੀਂ, ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ।
ਜੀ ਦੁਬਾਰਾ ਸ਼ੇਰ ਬੱਲੇ, ਵੇ ਛੇਤੀ ਗੇੜਾ ਮਾਰ ਜੀ ਦੁਬਾਰਾ।